Waheguru ji ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸ਼ਰਵਣ ਕਰਦੇ ਹਾਂ sakhi ਜਿਸ ਦਾ ਨਿਸ਼ਕਰਸ਼ ਇਹ ਹੈ ਕਿ ਸਾਨੂੰ ਕਦੇ ਵੀ ਗੁਰੂ ਤੋਂ ਆਪਣੇ ਕਰਮਾਂ ਦਾ ਹਿਸਾਬ ਨਹੀਂ ਮੰਗਣਾ ਚਾਹੀਦਾ, ਕਿਉਂਕਿ ਭਗਵਾਨ ਜੋ ਸਾਡੇ ਲਈ ਕਰਦੇ ਹਨ ਉਹ ਸ਼ਾਇਦ ਸਾਡੀ ਸੋਚ ਤੋਂ ਬਹੁਤ ਪਰੇ ਹੁੰਦਾ ਹੈ ਅਤੇ ਜੋ ਕੁਝ ਅਸੀਂ ਸੋਚਿਆ ਵੀ ਨਹੀਂ ਹੁੰਦਾ ਪਰਮਾਤਮਾ ਨੇ ਸਾਨੂੰ ਉਹ ਦੇਣਾ ਹੁੰਦਾ ਹੈ, ਕਿਉਂਕਿ ਸਾਡੀ ਸੋਚ ਤੇ ਸਾਡਾ ਮੰਗਣਾ ਸਾਡੀ ਸੋਚ ਤੱਕ ਹੀ ਸੀਮਤ ਰਹਿੰਦਾ ਹੈ। ਪਰ ਕਦੇ ਨਾ ਕਦੇ ਪਰਮਾਤਮਾ ਨੇ ਸਾਨੂੰ ਰਾਜਾ ਜਾਂ ਇਸ ਤੋਂ ਵੀ ਕਿਤੇ ਉੱਪਰਲੀ ਉਪਾਧੀ ਤੱਕ ਪਹੁੰਚਾਉਣਾ ਹੋਵੇ, ਪਰ ਸਾਡੀ ਸੋਚ ਉੱਥੇ ਤੱਕ ਹੀ ਸੀਮਤ ਹੁੰਦੀ ਹੈ। ਇਸ ਲਈ ਸਾਨੂੰ ਕਦੇ ਵੀ ਆਪਣੇ ਕਰਮਾਂ ਦਾ ਹਿਸਾਬ ਨਹੀਂ ਮੰਗਣਾ ਚਾਹੀਦਾ। ਕੀ ਹੁੰਦਾ ਹੈ ਕਿ ਇੱਕ ਵਾਰ ਇੱਕ ਭਗਤ ਬਹੁਤ ਸਾਰੀ ਭਗਤੀ ਕਰਦਾ ਹੈ। ਇੱਕ ਸਿੱਲ ਦੇ ਉੱਤੇ, ਇੱਕ ਪੱਥਰ ਦੇ ਉੱਤੇ ਬੈਠ ਕੇ ਉਸਨੇ ਚਾਲੀ ਸਾਲ ਭਗਤੀ ਕੀਤੀ। ਦਰਖਤਾਂ ਦੇ ਪੱਤੇ ਤੋੜ ਕੇ ਖਾਧੇ, ਜੰਗਲਾਂ ਦੇ ਵਿੱਚ ਰਹਿੰਦਾ, ਆਪਣਾ ਘਰ ਪਰਿਵਾਰ ਛੱਡ ਕੇ ਉਹ ਜੰਗਲਾਂ ਦੇ ਵਿੱਚ ਜੀਵਨ ਬਸਰ ਕਰਦਾ ਹੈ ਤੇ ਚਾਲੀ ਸਾਲ ਪਿੱਛੋਂ ਜਦੋਂ ਉਸਦੀ ਭਗਤੀ ਪ੍ਰਵਾਨ ਹੋ ਜਾਂਦੀ ਹੈ, ਪਰਮਾਤਮਾ ਉਹਨਾਂ ਤੋਂ ਖੁਸ਼ ਹੋ ਕੇ ਉਸਦੇ ਸਾਹਮਣੇ ਜਦੋਂ ਬੋਹੜਦੇ ਨੇ ਤਾਂ ਉਹ ਪੁੱਛਦੇ ਨੇ ਕਿ ਮੰਗ ਤੂੰ ਭਗਤਾ, ਕੀ ਮੰਗਣਾ ਚਾਹੁੰਦਾ ਹੈ, ਤੇਰੀ ਭਗਤੀ ਪ੍ਰਵਾਨ ਹੋ ਗਈ। ਮਨੁੱਖ ਕਹਿੰਦਾ ਕਿ ਤੁਸੀਂ ਮੇਰੇ ਹਿਸਾਬ ਕਰ ਦਿਓ, ਮੇਰੀ ਭਗਤੀ ਜੋ ਮੈਂ ਚਾਲੀ ਸਾਲ ਭਗਤੀ ਕੀਤੀ ਹੈ, ਮੈਂ ਕੁਛ ਖਾਧਾ ਪੀਤਾ ਨਹੀਂ, ਮੈਂ ਆਪਣੇ ਘਰ ਪਰਿਵਾਰ ਬਾਲ ਬੱਚਾ ਤੋਂ ਦੂਰ ਰਿਹਾ, ਮੈਂ ਜੰਗਲਾਂ ਦੇ ਵਿੱਚ ਪੱਤੇ ਤੋੜ ਕੇ ਖਾਧੇ, ਮੈਂ ਆਪਣਾ ਜੀਵਨ ਇਸ ਤਰ੍ਹਾਂ ਬਸਰ ਕੀਤਾ ਹੈ, ਹਨੇਰੀ, ਮੀਂਹ, ਧੂੜ, ਹਵਾਵਾਂ, ਧੁੱਪ, ਠੰਡ, ਇਹ ਸਭ ਮੈਂ ਆਪਣੇ ਸਰੀਰ ਤੇ ਝੱਲਿਆ ਹੈ, ਤੁਸੀਂ ਮੇਰਾ ਹਿਸਾਬ ਕਰ ਦਿਓ। ਤਾਂ ਗੁਰੂ ਜੀ ਉਸ ਨੂੰ ਕਹਿੰਦੇ ਨੇ ਕਿ ਦੇਖ ਭਗਤਾ, ਅਸੀਂ ਤੇਰੀ ਭਗਤੀ ਤੋਂ ਖੁਸ਼ ਹੋਏ ਹਾਂ, ਤੂੰ ਮੰਗ ਲੈ ਜੋ ਮੰਗਣਾ, ਤੇਰੀ ਭਗਤੀ ਪ੍ਰਵਾਨ ਗਈ ਹੈ, ਤੂੰ ਹਿਸਾਬ ਦਾ ਛੱਡ ਤੇ ਤੂੰ ਜੋ ਮੰਗਣਾ ਚਾਹੁੰਦਾ ਉਹ ਅਸੀਂ ਤੇਰੇ ਸਾਹਮਣੇ ਹਾਜ਼ਰ ਕਰਾਂਗੇ। ਤਾਂ ਬਹੁਤ ਸਾਰੀ ਜੱਦੋ-ਜਹਿਦ ਕਰਨ ਤੋਂ ਬਾਅਦ ਜਦੋਂ ਉਹ ਮਨੁੱਖ ਕਹਿੰਦਾ ਕਿ ਨਹੀਂ ਜੀ, ਮੇਰਾ ਤਾਂ ਹਿਸਾਬ ਹੀ ਕਰ ਦਿਓ, ਵੀ ਮੈਂ ਤਾਂ ਹਿਸਾਬ ਹੀ ਕਰਨਾ ਹੈ, ਤਾਂ ਭਗਵਾਨ ਉਸ ਨੂੰ ਕਹਿੰਦੇ ਕਿ ਚੱਲ ਠੀਕ ਹੈ, ਜੇ ਤੂੰ ਹਿਸਾਬ ਮੰਗਣਾ ਚਾਹੁੰਦਾ ਹੈ ਤਾਂ ਬਣ ਚਾਲੀ ਸਾਲ ਉਹ ਪੱਥਰ ਜਿਸ ਪੱਥਰ ਤੇ ਬੈਠ ਕੇ ਤੂੰ ਭਗਤੀ ਕੀਤੀ, ਕਿਉਂਕਿ ਤੈਨੂੰ ਕੁਦਰਤ ਦੇ ਨਾਲ ਬਣਾਈਆਂ ਹੋਈਆਂ ਚੀਜ਼ਾਂ ਦੇ ਨਾਲ ਛੇੜਖਾਨੀ ਕਰਨ ਹੁਕਮ ਨਹੀਂ ਹੈ, ਕਿਉਂਕਿ ਉਹ ਪਰਮਾਤਮਾ ਦੇ ਵੱਲੋਂ ਸਾਜੀ ਗਈ ਸ੍ਰਿਸ਼ਟੀ ਦੇ ਵਿੱਚ ਤੂੰ ਛੇੜਛਾੜ ਕਰੇ, ਪੱਤੇ ਤੋੜੇ ਤਾਂ ਦਰਖਤਾਂ ਦੇ, ਉਹਨਾਂ ਦੇ ਵਿੱਚ ਵੀ ਜਾਨ ਸੀ, ਉਹਨਾਂ ਨੂੰ ਵੀ ਦਰਦ ਹੋਇਆ। ਪੱਥਰ ਜਿਸ ਦੇ ਉੱਤੇ ਚਾਲੀ ਸਾਲ ਬੈਠ ਕੇ ਤੂੰ ਆਪਣੇ ਸਰੀਰ ਦੇ ਉੱਪਰ ਠੰਡ ਗਰਮੀ ਹੰਢਾਈ, ਤੂੰ ਚਾਲੀ ਸਾਲ ਉਹ ਪੱਥਰ ਬਣ ਅਤੇ ਚਾਲੀ ਸਾਲ ਬਾਅਦ ਫਿਰ ਤੇਰੇ ਕਰਮਾਂ ਦਾ ਹਿਸਾਬ ਕਰਾਂਗੇ, ਫਿਰ ਸੋਚਾਂਗੇ ਕਿ ਤੈਨੂੰ ਕੀ ਚਾਹੀਦਾ, ਉਹ ਤੈਨੂੰ ਅਸੀਂ ਦਿਆਂਗੇ। ਤਾਂ ਇਹ ਸੁਣ ਕੇ ਉਹ ਮਨੁੱਖ ਗੁਰੂ ਜੀ ਦੇ ਪੈਰੀਂ ਡਿੱਗ ਪਿਆ ਅਤੇ ਉਹਨਾਂ ਤੋਂ ਖਿਮਾ ਦਾ ਜਾਚਕ ਹੋਣ ਦੇ ਲਈ ਮਾਫੀ ਦੀਆਂ ਅਰਜ਼ਾਂ ਕਰਨ ਲੱਗਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਕਦੇ ਵੀ ਆਪਣੇ ਕਰਮਾਂ ਦਾ ਹਿਸਾਬ ਪਰਮਾਤਮਾ ਤੋਂ ਨਹੀਂ ਮੰਗਣਾ ਚਾਹੀਦਾ, ਕਿਉਂਕਿ ਪਰਮਾਤਮਾ ਸਾਡੇ ਲਈ ਜੋ ਸਹੀ ਹੁੰਦਾ ਹੈ ਸਾਨੂੰ ਇਸ ਤੋਂ ਵੀ ਕਿਤੇ ਵੱਧ ਕੇ ਦਿੰਦਾ ਹੈ, ਜਿੱਥੇ ਤੱਕ ਮਨੁੱਖ ਦੀ ਸੋਚ ਵੀ ਨਹੀਂ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇ ਵੀਡੀਓ ਪਸੰਦ ਆਈ ਤਾਂ ਤੁਸੀਂ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।